ਕੱਢ ਲਈ ਬਾਈ ਮਸ਼ੀਨ ਬਾਹਰ। ਇਹ ਮਸ਼ੀਨ ਲੱਗ ਜੇਗੀ ਪਰਾਂ ਦੂਈ ਵਾਲੀ ਜਗ੍ਹਾ। ਇਸਕਾ ਤੋਂ ਬਾਅਦ ਮੈਂ ਥ੍ਰੈਸ਼ਰ ਬਦਲਣਾ ਆਪਾਂ ਨੇ, ਠੀਕ ਨਹੀਂ? ਉਹ ਜੀ ਬਦਲੀ ਜਾਈ।
ਬਦਲਣੀ ਹੋਊ।
ਬਾਕੀ ਮੈਂ ਆਮਾ ਟਰਾਲੀ ਛੱਡ ਗਿਆ ਖੇਤ ਮਾ। ਹੋ ਰਹੀ ਹੈ ਬਾਈ ਟਰਾਲੀ ਲੋਡ। ਖੇਤ ਨਰਮ ਹੈ, ਮਾਲ ਥੋੜਾ ਪਾ ਕੇ ਉਰੇ ਆਪਾਂ ਬਾਕੀ ਮਾਲ ਕਰਾਂਗੇ ਬਾਹਰ ਉੱਤੇ ਰਸਤੇ ਨੂੰ ਪਾ ਲੈਂਗੇ ਕੁਛ। ਉੱਥੇ ਇੱਕ ਇੱਕ ਚਲੇਗੀ ਆਪਣੀ ਉਰੇ ਪਿੰਡ। ਗੰਨੇ ਕੇ ਰਹਿ ਗਏ ਆਪਣੇ ਤਕਰੀਬਨ ਅੱਠ ਕੁ ਗੇੜੇ ਨੌ। ਖੋਲਦੀ ਬਈ, ਖੋਲਤੀ ਮਸ਼ੀਨ ਖੋਲਤੀ। ਜਿਸ ਤਰ੍ਹਾਂ ਟਰਾਲੀ ਕੇ ਨਿਊ ਬੈਲਟ ਹਵਾ ਲਾ ਲੈ ਲੱਗਿਆ ਵਾ ਇਸ ਤਰ੍ਹਾਂ
ਉਹ ਇਹਨਾਂ ਨੂੰ
ਕਸਤ ਨਹੀਂ ਲਾਉਂਦੇ। ਕਾਰਨ ਦੱਸੋ ਮੈਨੂੰ।
ਕਾਰਨ ਇਹ ਵੀ ਜਿਤਨਾ ਅੰਦਰਲੀ ਚਾਦਰ ਗਲ ਗਈ, ਦੁਬਾਰਾ ਫੇਰ ਲਾ ਸਕਾਂ ਹੋਣੀ ਹੈ।
ਨਾ ਕਰਕੇ ਖਾਲੀ ਬਈ, ਲਾਏ ਆ ਫੱਟੇ। ਟਰੈਕਟਰ ਪਿੱਛੇ ਲਾਵਾਂਗੇ ਅੱਠ ਸੌ ਪਚਵੰਜਾ ਉਰੇ ਵੱਲ। ਲੈ ਬਾਈ, ਕੱਢ ਲਿਆ ਇਹ ਟਰਾਲੀ ਆਪਾਂ। ਇਹਦੇ ਅੱਗੇ ਮੋੜ ਹੈ ਥੋੜਾ ਜਿਹਾ ਕਸੂਤਾ ਮੁਰਲਾ। ਬਾਬਾ ਸੁੱਖ ਰੱਖੇ ਵੀ ਮਿਲेंगे ਸਵੇਰੇ ਸ਼ੂਗਰ ਮਿਲ ਸਲਾਣਾ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਬਾਈ ਸਭ ਠੀਕ ਠਾਕ ਹੋਏਗੇ। ਲਿਓ ਜੀ, ਲੱਗੇ ਆ ਕੰਬਾਈਨ ਕੱਢਣ ਅੱਜ ਆਪਾਂ ਬਾਹਰ। ਪਹਿਲਾਂ ਟਰੈਕਟਰ ਟਰੂਟਰ ਕੱਢਣੇ ਆ ਲਾਈਵ ਦੇ ਸੈੱਟ ਕਰਕੇ। ਹਾਲੈਂਡ ਲੈ ਜਾਈਏ ਆਪਾਂ ਗੰਨਾ ਲਦਾਣੇ ਵਾਸਤੇ। ਖੜਿਆ ਖੜਿਆ ਪਰ ਗਰਦ ਗਿਰ ਜਾ ਤੋ ਤੂੰ ਕਹੇ ਲਾਈਵ ਦੇ ਅੰਦਰ। ਇਸ ਪਰ ਵੀ ਗਰਦ ਗਿਰ ਜਾ ਇਤਨੀ। ਹਾਂ, ਕੀ ਕਰਿਆ?
ਮੋਟਰ।
ਕਿਹੜੀ ਮੋਟਰ?
ਆਪਣਾ ਗ੍ਰਿਪ ਨਿਕਾਲਾ ਹੁਆ।
ਤੇ ਗ੍ਰਿਪ ਲਾ ਲਿਓ। ਟਰੈਕਟਰ ਬਾਈ ਨੇ ਰੀਡਾਂ ਲਾ ਕੇ ਸਟਾਰਟ ਕਰੀ ਆ, ਬੈਟਰੀ ਬੂਟਰੀ ਲਾ ਕੇ ਖੜੇ ਤੇ ਕਦੀ ਕਈ ਦਿਨ ਕੇ। ਬਾਕੀ ਹਾਲੈਂਡ ਦਾ ਸਮਾਨ ਪਿਆ ਬਣੇਗਾ, ਛੱਤੀ ਤੀਹ ਦਾ ਖੋਲਿਆ ਵਾ ਤੇ ਲਾਵੇਂਗੇ ਪਚਪਨ ਵੀਹ, ਪਰ ਹਜੇ ਆਪਣਾ ਟਾਈਮ ਜਾਂ ਨਹੀਂ ਬਣ ਰਿਹਾ। ਤਾਂ ਤੁਹਾਨੂੰ ਪਤਾ ਹੀ ਆਪਾਂ ਰਾਜਸਥਾਨ ਦਾ ਟੂਰ ਲਾ ਕੇ ਆਏ ਆ, ਤਿੰਨ ਦਿਨ ਹੋਗਾ। ਟਰੈਕਟਰ ਟਰੂਟਰ ਕੱਢੇ ਆ ਬਾਈ ਬਾਹਰ, ਮਸ਼ੀਨਾਂ ਕੱਢेंगे। ਇਧਰ ਖੜੀ ਆ ਆਪਣੀ ਕਰਤਾਰ। ਕਿਤਨਾ ਫੋਰਮੈਨ ਕਾਸਮਾ ਮਾਰਿਆ ਟਰੈਕਟਰ, ਦੇਖਿਓ ਬਾਬਾ। ਟਰਾਲੀ ਪਾਵਾਂ ਬਾਈ ਆਪਾਂ। ਇਹ ਮਸ਼ੀਨ ਲਾ ਦੇਂਗੇ ਪਰਾਂ ਪ੍ਰੀਤ ਵਾਲੀ ਜਗ੍ਹਾ। ਇਸਕਾ ਥ੍ਰੈਸ਼ਰ ਬਦਲ ਹੋਏਗਾ, ਠੀਕ ਆ? ਜ਼ਿਆਦਾ ਕੁਛ ਕਰਨੇ ਕੀ ਲੋੜ ਨਹੀਂ। ਇਹ ਆਪਾਂ ਨੇ ਸਰੋਂ ਮਾ ਚਲਾਈ ਵੀ ਹੈ, ਤੂੜੀਆ ਤੂੜੀਆ ਜਾਂ ਕੱਢਿਆ ਦਾ ਦੇਖੋ ਪਿਆ ਉੱਪਰ।
ਕਟਰ ਵਾਲਾ ਉਹ ਖੜੇ ਆ। ਕੱਢ ਲਈ ਬਾਈ ਮਸ਼ੀਨ ਬਾਹਰ। ਓਏ ਇਹ ਮਸ਼ੀਨ ਲੱਗ ਜੇਗੀ ਪਰਾਂ ਦੂਈ ਵਾਲੀ ਜਗ੍ਹਾ। ਇਸਕਾ ਤੋਂ ਬਾਅਦ ਮੈਂ ਥ੍ਰੈਸ਼ਰ ਬਦਲਣਾ ਆਪਾਂ ਨੇ, ਠੀਕ ਨਹੀਂ?
ਇਹ ਆਪਣੇ ਸਮਾਨ ਬਦਲਨੇ ਇੱਕ ਦੋ।
ਮਸ਼ੀਨ ਕੇ ਬਦਲ ਦੇਂਗੇ, ਕੋਈ ਨਹੀਂ, ਗਰੰਟੀ ਮਾਰ ਦੋ, ਜੋ ਮਰਜ਼ੀ ਬਦਲੀ ਜਾਈ।
ਬਦਲਨੇ ਹੋਗੇ।
ਬਾਕੀ ਮੈਂ ਆਮਾ ਟਰਾਲੀ ਛੱਡ ਗਿਆ ਖੇਤ ਮਾ, ਉਹ ਵੱਢ ਰਹੀ ਹੈ ਲੇਬਰ, ਮੈਂ ਦਿਖਾਵਾਂ ਤੁਹਾਨੂੰ। ਉਹ ਲੱਗ ਰਹੀ ਹੈ ਲੇਬਰ, ਦੇਖੋ। ਉੱਥੇ ਜਾਏਂਗੇ ਆਪਾਂ ਟਰਾਲੀ ਲੈ ਕੇ, ਗੰਨੇ ਵਾਲੀ, ਗੰਨੇ ਵਾਲੀ ਲੱਗੀ ਬਾਈ ਲੇਬਰ ਲਦਾਈ ਕਰਨ ਗੰਨੇ ਕੀ। ਆਪਾਂ ਚਲੇ ਆਂ ਘਰਾਂ ਨੂੰ। ਦੇਖੋ ਬਾਈ ਕਣਕ, ਕਣਕ ਦਿਖਾਵਾਂ ਤੁਹਾਨੂੰ ਆਪਣੀ। ਸਪਰੇਅ ਕਰਨੀ ਹੈ ਆਪਾਂ ਨੇ ਇਸ ਪਾ ਹਜੇ ਹਫਤੇ ਤੱਕ ਕਰਾਂਗੇ। ਤੇਰਾਂ ਜ਼ੀਰੋ ਪੰਤਾਲੀ ਪਲੱਸ ਤੇਲੇ ਵਾਲੀ ਤੇ ਫੰਗੀ ਸਾਈਡ ਪਾ ਗਿਆ। ਮਸ਼ੀਨਾਂ ਮਸ਼ੂਨਾਂ ਕੱਢ ਰਹੇ ਆ ਆਪਣੇ ਬੰਦੇ, ਡਰਾਈਵਰ ਆਏ ਵੇ ਆ ਸਾਰੇ, ਦੋ ਬੰਦੇ ਨਹੀਂ ਆਏ ਅੱਜ, ਕੋਈ ਕੰਮ ਪੈ ਗਿਆ, ਕੱਲ ਨੂੰ ਆਵੇਂਗੇ। ਦਿਖਾਵਾਂ ਬਾਈ ਜਾ ਕੇ ਤੁਹਾਨੂੰ ਘਰੇ। ਬਾਕੀ ਆਪਾਂ ਟਰਾਲੀ ਲਿਆਵਾਂਗੇ ਇੱਕ ਪਲਟੀ ਕਰਨੇ ਵਾਸਤੇ। ਗੰਨਾ ਸਾਰਾ ਨਹੀਂ ਅੰਦਰ ਲੱਦਦਾ, ਖੇਤ ਗਿੱਲਾ ਮੀਂਹ ਪੈਣੇ ਕਰਕੇ। ਹੋ ਰਹੀ ਹੈ ਬਾਈ ਟਰਾਲੀ ਲੋਡ, ਖੇਤ ਨਰਮ ਹੈ, ਮਾਲ ਥੋੜਾ ਪਾ ਕੇ ਉਰੇ ਆਪਾਂ ਬਾਕੀ ਮਾਲ ਕਰਾਂਗੇ ਬਾਹਰ, ਉੱਤੇ ਰਸਤੇ ਕੋ ਪਾ ਲੈਂਗੇ ਕੁਛ ਕੁਛ ਬਾਹਰ ਕੱਢ ਕੇ ਪੱਕੇ ਮਾ ਪਾਵਾਂਗੇ। ਟਰਾਲੀ ਲੈ ਆਪਾਂ ਹਰਕਿਰਤ ਵਾਲੀ ਅਠਾਰਾਂ ਫੁੱਟੀ। ਬਾਕੀ ਬਾਈ ਤੱਕ ਗੰਨਾ ਆਪਣਾ ਤਕਰੀਬਨ ਅੱਠ ਸੌ ਪਚਵੰਜਾ ਨਹੀਂ ਢੋਇਆ, ਇਹ ਉਹ ਆਰਾਮ ਆ ਗਿਆ ਕੁਛ, ਇਹ ਚਲੇਗਾ। ਨੀਲਾ ਜਹਾਜ਼ ਖੋਲਦੀਆਂ ਬਾਈ ਰਿਪੇਅਰਾਂ ਰਪੂਰਾਂ ਵੀ ਮਸ਼ੀਨਾਂ ਦਾ ਕਰਾਂਗੇ ਤਿਆਰੀ ਆਪਾਂ। ਬਾਕੀ ਤੁਹਾਨੂੰ ਪਤਾ ਹੀ ਹੈ, ਆਪਾਂ ਰਾਜਸਥਾਨ ਜਾ ਕੇ ਇਹਦੇ ਮਸ਼ੀਨ ਭੇਜਾਂਗੇ ਆਪਾਂ ਉੱਥੇ, ਇੱਕ ਇੱਕ ਚਲੇਗੀ ਆਪਣੀ ਉਰੇ ਪਿੰਡ। ਇਹ ਲਾਲਚ ਕਰੀ ਹਾਂ ਖੇਤ ਮਾ ਲੱਦਣੇਗਾ, ਬਾਅਦ ਮਾ ਫਿਰ ਕਈ ਵਾਰੀ ਗੜ ਗੁੜ ਜਾ ਫਿਰ ਤੰਗ ਹੋਵਾਂ। ਸੰਦਾ ਸੁੰਦਾ ਬਾਈ ਧੋ ਕੇ ਹੀ ਖੜਾਇਆ ਵਾ ਆਪਾਂ ਨੇ। ਫਿਰ ਟਰਾਲੀ ਲੇਬਰ ਆਈ ਹੈ ਪਹਿਲਾਂ ਤਿੰਨ ਤਰਕਾ ਵੱਢ ਕੇ ਆਈ ਹੈ ਆਪਣੇ ਪਾ, ਕਈ ਦਿਨਾਂ ਬਾਅਦ ਆਈ ਹੈ, ਮੀਂਹ ਮਾ ਕੰਮ ਰੁਕ ਗਿਆ ਤਾ ਆਪਣਾ। ਖੇਤ ਆਉਣੇ ਮੈਂ ਡਕਰੇਲੇ ਆ ਥੋੜੇ ਜਿਹੇ, ਫਿਰ ਤੁਹਾਨੂੰ ਪਤਾ ਹੀ ਹੈ।
ਲੈ ਵੀ ਤਾਰ ਗਿਆ ਫੀਟਰ ਫੂਟਰ ਲੱਗੇ ਖੋਲਣ। ਇਹ ਬਾਈ ਆਪਣਾ ਪੁਰਾਣਾ ਬੰਦਾ, ਇਹ ਬਾਈ ਨਵਾਂ ਸਟਾਫ ਮੈਂਬਰ ਆਇਆ ਐਤਕੀ ਆਪਣੇ ਪਾ, ਬੰਟੀ। ਹੋਰ ਬੰਟੀ ਠੀਕ ਹੈ ਬਾਈ? ਇਹ ਬਾਈ ਸੰਭੂ ਦਾ ਬੰਦਾ, ਨਸਹਿਰਾ ਪਿੰਡ ਹੈ ਬਾਈ ਸੰਭੂ ਕੇ ਨੇੜੇ। ਇਹ ਬਾਈ ਆਇਆ ਆਪਣੇ ਪਾ ਪਹਿਲੇ ਸੀਜ਼ਨ, ਇਸ ਨੂੰ ਹੋ ਗਏ ਹੁਣੇ ਮੈਂ ਕਹਾ ਤੀਹ ਕੁ ਸੀਜ਼ਨ ਹੈ। ਉਹ ਉਧਰ ਚਾਲੀਆਂ ਵਾਲਾ ਇੱਕ ਫੋਰਮੈਨ ਬੜਾ। ਹੋਰ ਗੁਰਧਿਆਨ ਸਿੰਘ ਠੀਕ ਹੈ ਵੀਰ? ਵਧੀਆ। ਉਹ ਕਹਿੰਦਾ ਮੈਂ ਬਾਈ ਦਾ ਪਹਿਲਾ ਸੀਜ਼ਨ ਹੈ, ਮੈਨੂੰ ਕਹਿੰਦਾ ਮੈਂ ਇੱਕ ਤੀਹ ਕੁ ਸੀਜ਼ਨ ਹੋ ਗਏ, ਮੈਂ ਕਿਹਾ ਚਾਲੀਆਂ ਵਾਲਾ ਵੀ ਇੱਧਰ, ਇਹਨੂੰ ਚਾਲੀ ਕੁ ਸੀਜ਼ਨ ਹੋ ਗਏ।
ਇਹ ਪਹਿਲਾਂ ਵਾਲਾ ਵੀ ਆ ਗਿਆ, ਮੈਂ ਪਰਮਾ ਲਾਈਨ ਮੈਂ ਵੜ ਗਿਆ ਤਾਂ ਉਹ ਵੀ ਪੈ ਗਿਆ ਫਿਰ ਹੈ।
ਹਾਂ ਹਾਂ ਚਲ ਵਧੀਆ ਬਾਈ। ਮਸ਼ੀਨ ਬਾਈ ਆਪਾਂ ਧੋਂਦੇ ਧੁੰਦੇ ਨਹੀਂ ਹੈਗੇ ਸੀਜ਼ਨ ਦੇ ਬਾਅਦ, ਇਹ ਕਹਿਣ ਸੁੱਕੇ ਨਿਕੜੀ ਵਿੱਚ ਤੇ ਇਹ ਧੁਆਈ ਕਰਾਂਗੇ, ਨਹੀਂ ਨਾ ਉਰੇ ਪਾਣੀ ਪੂਣੀ ਪੈ ਗਿਆ ਜਰ ਲੱਗ ਜਾ, ਇਸਕਾ ਵੀ ਫਾਇਦਾ ਹੋ ਜਾ।
देखिए मेरे
ਚੱਲ ਸ਼ਾਮ ਨੂੰ ਲਿਆਵਾਂ ਤੇ ਨਹੀਂ
ਖੋਲਦੀ ਬਈ ਖੋਲਤੀ ਮਸ਼ੀਨ ਖੋਲਤੀ ਬਈ। ਬਿਗੜੀ ਕੋ ਬਣਾਣਾ ਹਮਾਰਾ ਧਰਮ ਹੈ ਕਹਾ, ਕੰਮ ਨਹੀਂ ਕਹਾ।
गाड़ी तोड़ दिया कैसे
ਇੱਕ ਬਾਤ ਦੱਸੋ ਬਈ, ਉਰੇ ਰਿਫਟ ਕਿਉਂ ਲਾਏ ਵੇ ਹੋਏ, ਵੈਲਡ ਕਿਉਂ ਨਹੀਂ ਕਰਦੇ ਇਸ ਨੂੰ ਚਾਸੀ ਨੂੰ ਜਿਹੜੀ ਇਹ ਚੱਦਰ ਹੋਆ? ਹੋਰ ਮੈਂ ਦੱਸ ਨਹੀਂ, ਉਰੇ ਰਿਫਟ ਲਾਏ ਵੇ ਨੇ, ਵੈਲਡ ਵੀ ਕਰ ਸਕਾਂ, ਕਿਉਂ ਨਹੀਂ ਕਰ
ਕਰੀਬ ਬੰਦੇ ਦੁਬਾਰਾ ਵੀ ਲਵਾ ਦੇ ਵਿੱਚ, ਜੇ ਨਵੀਂ ਚਾਦਰ ਲਵਾਉਣੀ ਹੋਵੇ ਕਰੀਬ ਬੰਦੇ ਕਰਵਾ ਲਏ।
ਕਿਆ ਵੈਲਡ
ਨਾ ਦੁਬਾਰਾ
ਨਹੀਂ ਤਰ੍ਹਾਂ ਵੀ ਲੱਤੇ ਚਾਸੀ ਲਵਾਣੀ ਆਪਾਂ ਨੂੰ ਲਗਾ
ਰਿਪਟਨ ਲਵਾ ਕੇ
ਵੀ ਜਦ ਇਹ ਘਸ ਜੇਗੀ
ਹਾਂ ਬਹੁਤ ਬੰਦੇ ਲਵਾ ਦਿਓ ਪੀਸ।
ਨਹੀਂ ਯਾਰ, ਜੋ ਵੀ ਹੈ ਚਾਬੀ ਬੰਨ ਦੇ ਬਈ।
ਜਿਸ ਤਰ੍ਹਾਂ ਟਰਾਲੀ ਕੇ ਨਹੀਂ ਵੈਲਡ ਹੋਆ ਲਾ ਲੈ ਲੱਗਿਆ ਵਾ ਇਸ ਤਰ੍ਹਾਂ
ਉਹ ਇਹਨਾਂ ਨੂੰ
ਕਸ ਤੇ ਨਹੀਂ ਲਾਉਂਦੇ, ਕਾਰਨ ਦੱਸੋ ਮੈਨੂੰ।
ਕਾਰਨ ਇਹ ਵੀ ਜਿਤਨਾ ਅੰਦਰਲੀ ਚਾਦਰ ਗਲ ਗਈ, ਦੁਬਾਰਾ ਫੇਰ ਲਾ ਸਕਾਂ ਨਹੀਂ ਹੈ।
ਨਾ ਉਦੋਂ ਵੈਲਡ ਹੋਈ ਪਾ ਵੀ ਲੱਗ ਜੇਗੀ, ਟਰਾਲੀਆਂ ਕੇ ਲੱਗਦੇ ਨਹੀਂ ਸਾਈਡਾਂ ਦੁਬਾਰਾ।
ਨਹੀਂ ਟੁੱਚੇ ਤੋਂ ਵੀ ਨੂੰ ਵੀ ਲਾਏ ਹੋਏ ਆ।
ਨਾ ਲਾਏ ਵੇ ਨਹੀਂ, ਰਿਫਟ ਹੈ
ਤੇ ਉਹ ਦੇਖ ਵੀਰ ਉੱਪਰ ਨਹੀਂ ਗਈ।
ਇਹ ਵੀਰ। ਪਤਾ ਕਿਆ ਚੀਜ਼ ਹੋਆ, ਜਦ ਆਪਾਂ ਨਿਊ ਕਿਸੇ ਚੀਜ਼ ਨੂੰ ਕਰਾਂ ਨਾ, ਉਹਨੂੰ ਖਚਾਓ ਪੈ ਜਾ, ਉਹ ਬਲ ਖਾ ਜਾ। ਟਰਾਲੀਆਂ ਦੇਖੀ ਨਿਊ ਉਹ ਹੋਈ ਵੀ ਹੋਆ ਚੱਦਰ।
ਰਹਿਮਤ,
ਫੋਰਮੈਨ ਆ ਗਏ ਮਰੇ ਛੋਟੇ।
ਰਹਿਮਤ, ਉਹ ਕੌਣ ਹੈ?
ਉਹ ਕੌਣ ਆਇਆ?
ਉਹ ਕੌਣ ਹੈ?
ਬਿੱਲੀ ਅੰਦਰ ਗਈ ਬਿੱਲੀ। ਲੈ ਵੀ ਟਰਾਲੀ ਲੱਦ ਗਈ ਦੀ, ਤੋਰ ਲਈ ਟਰਾਲੀ, ਬੈਠ ਗਈ ਰਸਤੇ ਮਾ ਗੋਰ ਮਾ। ਇਸ ਕੰਮ ਦਾ ਡਰ ਤਾਂ ਉਹੀ ਬਣ ਗਿਆ। ਦੇਖਾਂ ਕਿਆ ਬਣਾ ਬਾਈ, ਵਜਨ ਵੀ ਸੋਹਣਾ ਪਾਇਆ ਪਤਾ ਲੇਬਰ ਨੇ। ਚਲੋ ਕरें ਕੋਸ਼ਿਸ਼, ਕੱਢेंगे ਕਰਕੇ ਖਾਲੀ ਬਈ। ਲਾਏ ਆ ਫੱਟੇ ਟਰੈਕਟਰ ਪਿੱਛੇ ਲਾਵਾਂਗੇ ਅੱਠ ਸੌ ਪਚਵੰਜਾ ਮੂਰੇ ਵੱਲ। ਲੈ ਬਾਈ ਕੱਢ ਲਿਆ ਇਹ ਟਰਾਲੀ ਆਪਾਂ। ਇਹਦੇ ਅੱਗੇ ਮੋੜ ਹੈ ਥੋੜਾ ਜਿਹਾ ਕਸੂਤਾ, ਮੁਰਲੇ ਟਰੈਕਟਰ ਕੱਢ ਦੇਂਗੇ ਬਾਹਰ। ਬਹੁਤ ਔਖੀ ਆਈ ਹੈ ਬਾਈ ਟਰਾਲੀ, ਬਹੁਤ ਔਖਾ ਆਇਆ।
ਲਿਓ ਜੀ, ਕੱਢ ਲਿਆ ਟਰਾਲੀ ਘਰਾਂ, ਪਲਟੀ ਕਰ ਰਹੇ ਆ ਕੋਈ ਸਮਾਨ ਲਿਆ ਤੇ ਪਲਟੀ ਪਾਣੇ ਵਾਸਤੇ। ਛੋਟੀ ਮੈਂ ਲੱਦੇ ਦਾ ਜਿਹੜਾ ਬੰਦੇ ਕਹਾ ਲੱਦ ਕੇ ਜਾਏਂਗੇ ਅੱਜ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ। ਮਿਲਾਂ ਕੱਲ ਨੂੰ ਨਵੀਂ ਵੀਡੀਓ ਮਾ। ਬਾਬਾ ਸੁੱਖ ਰੱਖੇ ਵੀ ਮਿਲेंगे ਸਵੇਰੇ ਸ਼ੂਗਰ ਮਿਲ ਸਲਾਣਾ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਮਾ। ਠੀਕ ਹੈ, ਟਰਾਲੀ ਫਸਾ ਦਿਆ ਤਾਂ ਤੁਹਾਨੂੰ ਥੋੜਾ ਵਜਨ ਪਾ ਦੇ ਕਰੋ। ਹਾਂ।